ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਜੋ ਪੰਜਵੇਂ ਪਾਤਸ਼ਾਹ ਮਹਾਰਾਜ ਜੀ ਦੇ ਉਚਾਰਨ ਕੀਤੀ ਹੋਈ ਬਾਣੀ, ਉਸ ਦੀ ਸੰਥਿਆ ਕਰਨ ਜਾ ਰਹੇ ਹਾਂ। ਕਈ ਸੰਗਤਾਂ ਦੇ ਮੈਸੇਜ ਆਏ ਸਨ ਕਿ ਜੋ ਚੌਦਾਂ ਸੌ ਪੱਚੀ ਅੰਗ ਤੇ ਸ਼ੁਰੂ ਹੁੰਦੇ ਨੇ, ਉਹਨਾਂ ਦੀ ਸੰਥਿਆ ਕਰਵਾਈ ਜਾਵੇ। ਸ਼ਲੋਕ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਤੇ ਸੇ ਜੇ ਮੁਖ ਨਾ ਮੁੜਨ। ਰਤੇ ਪਾਠ ਜਿਹੜਾ ਸੰਗਤ ਜੀ ਕੱਸ ਕੇ ਬੋਲਣਾ, ਅਧਕ ਲਾ ਕੇ ਉਚਾਰਨ ਕਰਨ। ਰਤੇ ਸੇ ਜੇ ਮੁਖ ਨਾ ਮੁੜਨ, ਮੁੜਨ ਜਿਹੜਾ ਪਾਠ ਹੈ ਸੰਗਤ ਜੀ ਇਹ ਭਾਰਾ ਹੈ, ਨੰਨੇ ਦੇ ਪੈਰ ਵਿੱਚ ਹਲੰਤ ਲੱਗੀ, ਧਿਆਨ ਰੱਖਣਾ। ਮੁੜਨ ਜਿੰਨੀ ਜਿੰਨੀ ਵੀ ਪਾਠ ਭਾਰਾ ਹੈ। ਜਿੰਨੀ ਸੰਜਾਤਾ ਸਾਈ, ਹੁਣ ਸੰਜਾਤਾ ਸੰਗਤ ਜੀ ਇੱਥੇ ਨੰਨ੍ਹਾ ਲੱਗਾ ਹੈ, ਇਹ ਧਿਆਨ ਰੱਖਣਾ, ਨੰਨੇ ਦੀ ਆਵਾਜ਼ ਉਚਾਰਨ ਹੋਵੇ, ਸੰਜਾਤਾ ਨੱਕ ਦੇ ਵਿੱਚ ਉਚਾਰਨ ਹੋਵੇਗਾ। ਤੇ ਹੁਣ ਜਿਹੜਾ ਆਹ ਪਾਠ ਸਾਈ ਲਿਖਿਆ ਹੈ, ਸੰਪਰਦਾਵਾਂ ਦੇ ਵਿੱਚ ਇਸ ਦਾ ਜਿਹੜਾ ਉਚਾਰਨ ਹੈ ਬਿੰਦੀ ਲਾ ਕੇ ਕਰਵਾਇਆ ਜਾਂਦਾ ਸਾਈ। ਸੱਸੇ ਦੇ ਪੈਰ ਬਿੰਦੀ ਲਾ ਕੇ, ਸੱਸੇ ਦੀ ਬਿੰਦੀ ਤੇ ਈੜੀ ਨੂੰ ਬਿੰਦੀ ਲਾ ਕੇ ਉਚਾਰਨ ਕਰਵਾਇਆ ਜਾਂਦਾ ਸਾਈ। ਸੋ ਦੋਨੇ ਪਾਠ ਸ਼ੁੱਧ ਨੇ। ਰਤੇ ਸੇ ਜੇ ਮੁਖ ਨਾ ਮੁੜਨ, ਜਿਨੀ ਸੰਜਾਤਾ ਸਾਈ, ਝਾੜ ਝਾੜ ਪਵਦੇ ਕੱਚੇ ਬਿਰਹੀ। ਜਿਨ੍ਹਾਂ ਕਾਰ ਨਾ ਆਈ, ਧਣੀ ਵਿਹੂਣਾ ਪਾਟ ਪਟੰਬਰ, ਭਾਹੀ ਸੇਤੀ ਜਾਲੇ। ਇਹ ਜਾਲੇ ਪਾਠ ਜਿਹੜਾ ਸੰਗਤ ਜੀ ਕੱਸ ਕੇ ਅਧਕ ਲਾ ਕੇ ਉਚਾਰਨ ਕਰਨਾ, ਜਾਲੇ, ਜਾਲੇ ਨਹੀਂ ਕਹਿਣਾ, ਜਾਲੇ। ਧੂੜੀ ਵਿੱਚ ਲੁੜੰਦੜੀ ਸੋਹਾਂ, ਨਾਨਕ ਤੈ ਸਹਿ ਨਾਲੇ। ਜਿਹੜਾ ਆਹ ਪਾਠ ਸੰਗਤ ਜੀ ਆਇਆ, ਲੱਲੇ ਔਂਕੜ ਡੱਡੇ ਉੱਤੇ ਟਿੱਪੀ ਆ, ਦੱਦਾ ਤੇ ਡਾੜੇ ਨੂੰ ਬਿਹਾਰੀ ਆ। ਇਸ ਦਾ ਜਿਹੜਾ ਉਚਾਰਨ ਕਰਨਾ ਹੈ, ਕਈ ਸੰਗਤਾਂ ਗਲਤ ਉਚਾਰਨ ਕਰ ਜਾਂਦੀਆਂ, ਕਈ ਵਾਰ ਜ਼ਬਾਨ ਵਲਾਵਾਂ ਖਾ ਜਾਂਦੀ ਹੈ, ਨਹੀਂ ਪੜਿਆ ਜਾਂਦਾ। ਇਸ ਦਾ ਪੜ੍ਹਨ ਦਾ ਸੌਖਾ ਤਰੀਕਾ ਕਿ ਲੱਲੇ ਨੂੰ ਔਂਕੜ ਜਿਹੜਾ ਲੱਗਾ ਹੈ ਵੱਖਰਾ ਕਰ ਦਿਓ। ਲੱਲਾ ਸੰਬੰਧਕ ਲਾ ਕੇ ਪੜੋ, ਲੋ ਰੰਦੜੀ, ਲੋ ਰੰਦੜੀ, ਫਿਰ ਇਸ ਨੂੰ ਇਕੱਠਾ ਪੜ੍ਹ ਦੇਣਾ ਲੋੜੰਦੜੀ। ਜਦੋਂ ਆਪਾਂ ਸਿੱਖਣਾ ਹੈ ਇਸ ਦਾ ਉਚਾਰਨ, ਉਸ ਨੂੰ ਲੱਲੇ ਨੂੰ ਵੱਖਰਾ ਕਰ ਦਿਓ, ਸੰਬੰਧਕ ਲਾ ਕੇ ਉਚਾਰਨ ਕਰਨਾ, ਲੋ ਰੰਦੜੀ, ਰੰਦੜੀ, ਫਿਰ ਇਕੱਠਾ ਪੜ੍ਹ ਦਿਓ। ਉਸ ਤੋਂ ਬਾਅਦ ਜਦੋਂ ਆਪਾਂ ਨੂੰ ਬੋਲਣਾ ਆ ਗਿਆ ਰਾੜਾ ਪੂਰਾ, ਫਿਰ ਇਕੱਠਾ ਪੜ੍ਹ ਦੇਣਾ ਲੋੜੰਦੜੀ। ਲੋੜੰਦੜੀ ਸੋਹਾਂ ਨਾਨਕ ਤੈ ਸਹਿ, ਤੈ ਤੱਤੇ ਦਲਾਵਾਂ।
ਤੇ ਨਹੀਂ ਪੜ੍ਹਨਾ, ਤੈ ਸਹਿ ਨਾਲੇ, ਨਾਲੇ ਕੱਸ ਕੇ ਬੋਲਣਾ, ਅਧਕ ਲਾ ਕੇ ਬੋਲਣਾ ਨਾਲੇ। ਗੁਰ ਕੈ ਸ਼ਬਦ ਅਰਾਧੀਐ ਦਲਾਵਾਂ ਦੇ ਨਾਲ, ਨਾਮ ਰੰਗ ਬੈਰਾਗ, ਜੀਤੇ ਪੰਚ ਬੈਰਾਈਆ, ਨਾਨਕ ਸਫਲ ਮਾਰੂ ਇਹੋ ਰਾਗ। ਜਾਂ ਮੂੰਹ ਇੱਕ ਤਾ ਲੱਖ ਤਉ ਜਿੱਤੀ। ਹੁਣ ਜਿੱਤੀ ਪਾਠ ਤੇ ਸੰਗਤ ਜੀ ਆਣ ਕੇ ਵਿਸਰਾਮ ਲਾਉਣਾ ਹੈ। ਜਾਂ ਬਿੰਦੀ ਨਾਲ, ਜਾਂ ਮੂੰਹ ਇੱਕ ਤਾ ਲੱਖ ਤਉ ਜਿੱਤੀ, ਪਿੰਨਣੇ ਨਾਣੇ ਦੀ ਆਵਾਜ਼, ਪਿੰਨਣੇ ਦਰ ਕਿਤੜੇ ਬਾਹਮਣ ਬਿਰਥਾ ਗਇਓ ਜਨਮ। ਹੁਣ ਕਈ ਸੰਗਤਾਂ ਨੂੰ ਜਨਮ ਪੜ੍ਹ ਜਾਂਦੀਆਂ ਜਨਮ, ਕਈ ਗ੍ਰੰਥੀ ਸਿੰਘ ਵੀ ਪੜ੍ਹ ਜਾਂਦੇ ਨੇ ਜਨਮ, ਪਰ ਧਿਆਨ ਰੱਖਣਾ ਇੱਥੇ ਜਨਮ ਤਾਂ ਬਣੇਗਾ ਜੇ ਟਿੱਪੀ ਨਾ ਹੋਵੇਗੀ। ਇਹ ਜਨਮ ਹੈ, ਇਹ ਜਨਮ ਪਾਠ ਇੱਥੇ ਟਿੱਪੀ ਲੱਗੀ ਹੈ, ਟਿੱਪੀ ਦੇ ਨਾਲ ਪੜ੍ਹਨਾ ਹੈ। ਬਾਹਮਣ ਬਿਰਥਾ ਗਇਓ ਜਨਮ, ਜਿਨ ਕੀਤੋ ਸੋ ਵਿਸਰੇ, ਸੋਰਠ ਸੋ ਰਸ ਪੀਜੀਐ, ਦਲਾਵਾਂ ਦੇ ਨਾਲ ਪੀਜੀਐ। ਕਬਹੂ ਨਾ ਫੀਕਾ ਹੋਏ, ਨਾਨਕ RAM ਨਾਮ ਗੁਣ ਗਾਈਐ, ਦਰਗਹਿ ਨਿਰਮਲ ਸੋਏ। ਜੋ ਪ੍ਰਭ ਰੱਖੇ ਆਪ ਤਿਨ ਕੋਇ ਨਾ ਮਾਰਈ ਮਾਰਈ, ਧਿਆਨ ਰੱਖਣਾ ਮਾਰਈ, ਅੰਦਰ ਨਾਮ ਨਿਧਾਨ ਸਦਾ ਗੁਣ ਸਾਰਈ। ਸੱਸਾ ਜਿਹੜੇ ਸੱਸੇ ਨੂੰ ਕੰਨਾ ਲੱਗਿਆ ਵੱਖਰਾ ਸੰਬੰਧਕ ਲਾ ਕੇ ਉਚਾਰਨ ਕਰਨਾ, ਸਾਰ ਹੀ ਨਹੀਂ ਪੜ੍ਹ ਦੇਣਾ, ਸਾਰਈ ਸਾਰਈ। ਏਕਾ ਟੇਕ ਅਗੰਮ ਮਨ ਤਨ ਪ੍ਰਭ ਧਾਰਈ, ਲੱਗਾ ਰੰਗ ਅਪਾਰ ਕੋ ਨ ਉਤਾਰਈ। ਗੁਰਮੁਖ ਹਰ ਗੁਣ ਗਾਏ ਸਹਿਜ ਸੁਖ ਸਾਰਈ। ਨਾਨਕ ਨਾਮ ਨਿਧਾਨ ਹਿਰਦੈ ਹਿਰਦੈ ਹਿਰਦੇ ਨਹੀਂ ਪੜ੍ਹਨਾ, ਹਿਰਦੈ ਦਲਾਵਾਂ ਦਾ ਔਰ ਹਾਰਈ। ਕਰੇ ਸੋ ਚੰਗਾ ਮਾਨ ਦੋਈ ਦੋਈ ਦੋਈ, ਦੋ ਈੜੀਆਂ ਬੋਲੀਆਂ ਇੱਥੇ ਬੋਲੀਆਂ ਜਾਣਗੀਆਂ। ਦੋਈ ਗਣਤ ਲਾਹੇ, ਆਪਣੀ ਨਦਰ ਨਿਹਾਲ ਆਪੇ ਲੈ ਹੋ, ਦਲਾਵਾਂ ਦੇ ਨਾਲ ਲੈ ਹੋ ਲਾਏ, ਜਨ ਦੇਹੋ ਮਤੀ ਉਪਦੇਸ਼ ਵਿੱਚ ਹੋ ਭਰਮ ਜਾਏ। ਜੋ ਤੁਰ ਲਿਖਿਆ ਲੇਖ ਸੋਈ ਸਭ ਕਮਾਏ, ਸਭ ਕਛ ਤਿਸ ਦੈ ਵਸ ਦੂਜੀ ਨਾਹੀ ਜਾਏ। ਨਾਨਕ ਸੁਖ ਆਨੰਦ ਭਏ। ਹੁਣ ਕਈ ਸੰਗਤਾਂ ਪੜ੍ਹ ਜਾਂਦੀਆਂ ਆਨੰਦ ਭਏ, ਜੇ ਆਪਾਂ ਟਿੱਪੀ ਲਾ ਦਈਏ ਇਸ ਉੱਤੇ ਫਿਰ ਆਨੰਦ ਬਣਦਾ। ਟਿੱਪੀ ਤੋਂ ਰਹਿਤ ਆਪਾਂ ਆਨੰਦ ਨਹੀਂ ਪੜ੍ਹਨਾ, ਆਨੰਦ ਕਹਿਣਾ ਆਨੰਦ। ਨਾਨਕ ਸੁਖ ਆਨੰਦ ਭਏ ਪ੍ਰਭ ਕੀ ਮਨ ਰਜਾਏ। ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਨਾਨਕ ਨਾਮ ਆਰਾਧਨਾ ਕਾਰਜ ਆਵੈ, ਆਵੇ ਨਹੀਂ ਕਹਿਣਾ, ਆਵੈ ਦਲਾਵਾਂ ਦੇ ਨਾਲ। ਰਾਸ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ। ਹੁਣ ਸੰਗਤ ਜੀ ਇੱਥੇ ਹਾਹੇ ਨੂੰ ਕੰਨਾ ਈੜੀ ਲਾ ਆਈ ਆ, ਇੱਥੇ ਈੜੀ ਨੂੰ ਸਿਆਰੀ ਲੱਗੀ।
ਤੇ ਸੰਗਤਾਂ ਦੋਨਾਂ ਦੀ ਆਵਾਜ਼ ਇੱਕੋ ਜਿਹੀ ਕੱਢਦੀਆਂ, ਹਾਏ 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 ਨਹੀਂ ਕਹਿਣਾ, ਹਾ ਹਾ ਲੰਮੇ ਜਿਹੜਾ ਹਾਹੇ ਨੂੰ ਕੰਨਾ ਲੱਗਾ ਲੰਮਾ ਕਰਕੇ ਈੜੀ ਲਾਮ ਲੰਮੀ ਹੋਣੀ ਹੈ। ਹਾਏ ਕਰਦੇ ਹਾਏ ਹਾਏ ਆ ਹਾਏ, ਇੰਨਾ ਕੁ ਈੜੀ ਨੂੰ ਸਿਹਾਰੀ ਦੀ ਆਵਾਜ਼ ਉਚਾਰਨ ਕਰਨੀ ਇੱਥੇ। ਕਰਦੇ ਹਾਏ ਹਾਏ ਹਾਏ, ਇਸ ਤਰ੍ਹਾਂ ਬੋਲਣਾ। ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜੋ ਮੱਥਣ ਮਧਾਣੀਆਂ ਜੋ ਮੱਥੇ ਧਰਮ ਰਾਏ। ਹੁਣ ਮੱਥਣ ਪਾਠ ਜਿਹੜਾ ਸੰਗਤ ਜੀ ਪੋਲਾ ਹੈ, ਮੱਥੇ ਇਹ ਵੀ ਪੋਲਾ ਹੈ, ਮੱਥੇ ਨਹੀਂ ਕਹਿਣਾ। ਇਹ ਦੋਨੇ ਪਾਠ ਪੋਲੇ ਨੇ। ਨਾਨਕ ਜੋ ਮੱਥਣ ਮਾਧਾਣੀਆਂ, ਮਧਾਣੀਆਂ ਨਹੀਂ ਕਹਿ ਦੇਣਾ, ਮੰਮੇ ਕੰਨਾ ਹੈ, ਮਾਧਾਣੀਆਂ, ਤੇ ਉਹ ਮੱਥੇ ਧਰਮ ਰਾਏ। ਧਰਮ ਇੱਥੇ ਹੁਣ ਸੰਗਤਾਂ ਕਈ ਧਰਮ ਪੜ ਜਾਂਦੀਆਂ, ਪਰ ਇੱਥੇ ਪੈਰ ਵਿੱਚ ਰਰ ਲੱਗਾ, ਧਿਆਨ ਰੱਖਣਾ। ਧਰਮ ਧਰਮ ਰਾਏ ਨਾਮ ਧਿਆਇਨ ਸਾਜਣਾ ਜਨਮ ਪਦਾਰਥ ਜੀਤ, ਨਾਨਕ ਧਰਮ ਐਸੇ ਚਵਹਿ ਕੀਤੋ ਪਵਨ ਪੁਨੀਤ। ਨਾਨਕ ਧਰਮ ਐਸੇ ਚਵਹਿ ਕੀਤੋ ਭਵਨ ਪੁਨੀਤ। ਸੋ ਸੰਗਤ ਜੀ, ਆਪਣੀ ਇੱਥੋਂ ਤੱਕ ਸੰਥਿਆ ਸੰਪੂਰਨ ਹੋ ਗਈ ਹੈ। ਜਿਹੜਾ ਅਗਲਾ ਪਾਠ ਰਹਿੰਦਾ ਹੈ ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।